ਉਹ ਕਿੱਥੇ ਗਏ ਆ? ਉਹਨਾਂ ਨੂੰ ਤੈਨੂੰ ਕਿਹਾ ਸੀ ਫੜ ਕੇ ਰੱਖ ਉਹਨਾਂ ਨੂੰ। ਜਿਹੜਾ ਕਰਨਾ ਉਹਨਾਂ ਦਾ ਰਹਿਣਾ ਕੱਖ ਨਹੀਂ ਬੰਦੇ ਦਾ। ਜਿਹੜੀ ਕੁੜੀ ਮਾਰਤੀ ਫਾਹਾ ਦੇ ਕੇ, ਜਿਹੜੀ ਕੁੜੀ ਮਾਰਤੀ ਫਾਹਾ ਦੇ ਕੇ। ਇਹਨਾਂ ਨੇ ਫਾਹਾ ਦੇ ਕੇ ਨਿੱਤ ਦਾ ਕਲੇਸ਼ ਰੱਖਦੀ ਸੀ, ਜਸਵਿੰਦਰ ਨਿੱਤ ਦਾ ਕਲੇਸ਼ ਰੱਖਦੀ।
ਸਰ, ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਮਨਮੋਹਨ ਸਿੰਘ ਆ। ਮੇਰੀ ਬੇਟੀ ਅਨਮੋਲ ਹੈਗੀ ਆ। ਹੈਂ, ਤੇ ਅਸੀਂ ਉਹਨੂੰ ਅੰਮ੍ਰਿਤਸਰ ਚ ਵਿਆਹਿਆ ਸੀ। ਸਾਡੇ ਰਿਸ਼ਤੇਦਾਰੀ ਜੋ ਭੈਣ ਲੱਗਦੀ ਆ, ਤੇ ਉਹਨਾਂ ਨੇ ਮੇਰੇ ਬੱਚੇ ਨੂੰ ਫਾਹਾ ਦੇ ਕੇ ਮਾਰ ਦਿੱਤਾ। ਤੇ ਹੁਣ ਸੋ ਜ਼ਿੰਮੇਵਾਰ ਨੇ ਇਸ ਚੀਜ਼ ਦੇ। ਔਰ ਉਹਨਾਂ ਦੇ ਉਹਦੇ ਜਿਹੜੇ ਮੁੰਡੇ ਦੇ ਪਿਓ ਨੇ, ਉਹਨੇ ਮੇਰੀ ਧੀ ਦੀ ਇੱਜ਼ਤ ਨੂੰ ਹੱਥ ਪਾਇਆ। ਹਾਂ, ਉਹਨੂੰ ਅਸੀਂ ਛੁਪਾਉਂਦੇ ਰਹੇ। ਇੱਕ ਸਿਰਫ ਬੱਚੇ ਦੀ ਵਜ੍ਹਾ ਨਾਲ ਜੀ, ਹਾਲੇ 10 ਮਹੀਨੇ ਵਿਆਹ ਨੂੰ ਨਹੀਂ ਹੋਇਆ ਤੇ ਬੱਚੇ ਦੀ ਜ਼ਰੂਰ ਤਲਾਸ਼, ਬੱਚਾ ਚਾਹੀਦਾ ਹੀ ਬੱਚਾ ਚਾਹੀਦਾ, ਨਿਆਣਾ, ਬਸ ਇਸੇ ਵਾਸਤੇ ਮੇਰੇ ਬੱਚੇ ਨੂੰ ਬਲੀ ਦਾ ਬੱਕਰਾ ਬਣਾਇਆ ਉਹਨੇ, ਮਾਰ ਦਿੱਤਾ ਉਹਨਾਂ ਨੇ, ਜਾਨੋਂ ਮਾਰ ਦਿੱਤਾ ਮੇਰੇ ਬੱਚੇ ਨੂੰ ਉਹਨਾਂ ਨੇ।
ਨਿੱਤ ਦੇ ਕਲੇਸ਼ ਕਰਦੀ ਸੁਨੇਹਾ।
ਨਿੱਤ ਦੇ ਕਲੇਸ਼ ਵਾਲੀ ਧੀ ਸੁਨੇਹਾ, ਸੁਨੇਹਾ।
ਇਹਨਾਂ ਨੇ ਫਾਹਾ ਦੇ ਕੇ ਮਾਰਤਾ ਮੇਰੀ ਕੁੜੀ ਨੂੰ।
ਕਿਹਨਾਂ ਨੇ ਮਾਰਿਆ?
ਇਹਨਾਂ ਨੇ, ਗੋਰੇ ਨੇ, ਜਸਵਿੰਦਰ ਨੇ, ਪਵਨ ਨੇ, ਤੇਰੀ ਕੁੜੀ ਜਿਹੜੀ ਸੁਨੇਹਾ, ਇਹਨਾਂ ਚਾਰਾਂ ਨੇ।
ਇਹ ਤੁਹਾਡੀ ਕੁੜੀ ਦੇ ਕੀ ਲੱਗਦੇ ਆ?
ਇਹ ਮੇਰੀ ਕੁੜੀ ਦੇ ਸਹੁਰੇ ਲੱਗਦੇ ਨੇ, ਜੋ ਕਿ ਲੁਧਿਆਣੇ ਤੋਂ ਅੰਮ੍ਰਿਤਸਰ ਵਿਆਹੀ ਹੋਈ ਸੀ ਮੈਂ। ਬੜੇ ਲਾਡਾਂ ਚਾਵਾਂ ਨਾਲ ਵਿਆਹੀ ਸੀ ਮੈਂ ਕੁੜੀ ਆਪਦੀ।
ਕੁੜੀ ਨੇ ਕਦੀ ਤੁਹਾਨੂੰ ਫੋਨ ਕਰਕੇ ਦੱਸਿਆ ਕਿ ਉਹਦੇ ਨਾਲ ਗਲਤ?
ਰੌਲਾ ਪਾਉਂਦੀ, ਕਹਿੰਦੀ ਜਦੋਂ ਘਰ ਕਲੇਸ਼ ਹੁੰਦਾ ਸੀ ਨਾ, ਉਸ ਤੋਂ ਬਾਅਦ ਇਹਨਾਂ ਨੇ ਦੱਬ ਦੇਣਾ, ਇਹਨੂੰ ਕਹਿ ਦੇਣਾ ਕਿ ਦੱਸੀ ਨਾ, ਦੱਸੀ ਨਾ, ਦੱਸੀ ਨਾ। ਇਹਨੇ ਫਿਰ ਜੇ ਮਾੜਾ ਮੋਟਾ ਮੈਨੂੰ ਦੱਸਣਾ ਤੇ ਆਪਣੀ ਸਹੁੰ ਪਵਾ ਦੇਣੀ।
ਅੱਛਾ।
ਜਿਹੜੀ ਸੱਸ ਇਹਦੀ ਇੰਨੀ ਦਰਿੱਦਰੀ, ਇੰਨੀ ਕਲੇਸ਼ਨੀ ਸੀ, ਹੱਦ ਤੋਂ ਪਰੇ। ਰੋਜ਼ ਉਹਨੂੰ ਕੁਛ ਨਾ ਕੁਛ ਕਹੀ ਜਾਣਾ, ਕਹੀ ਜਾਣਾ, ਰੌਲਾ ਪਾਈ ਜਾਣਾ, ਲੜੀ ਜਾਣਾ ਉਹਦੇ ਨਾਲ। ਫਿਰ ਸੁਨੇਹਾ ਜਿਹੜੀ ਕੁਵਾਰੀ ਕੁੜੀ ਆ, ਇਹ ਵਿਆਹਿਆਂ ਨੂੰ ਵੀ ਟੱਪੀ ਹੋਈ ਸੀ। ਇਹਨੇ ਇੰਨਾ ਗੰਦ ਭੌਂਕਣਾ, ਇੰਨਾ ਗੰਦ ਭੌਂਕਣਾ, ਕਦੇ ਅਸੀਂ ਇਹੋ ਜਿਹਾ ਸੁਣਿਆ ਨਹੀਂ, ਨਾ ਅਸੀਂ ਕਦੇ ਇਹੋ ਜਿਹਾ ਹੋਇਆ ਸਾਡੇ ਨਾਲ। ਠੀਕ ਹੈ, ਉਹਨੇ ਫਿਰ ਮੈਨੂੰ ਉਲਟਾ ਸਮਝ।
ਜੀ ਮੈਡਮ, ਆਪਣਾ ਨਾਮ ਦੱਸੋ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਪ੍ਰਿਆ ਹੈ।
ਕੀ ਗੱਲ ਹੋਈ ਹੈ?
ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਬਸ ਇੰਨਾ ਸਵੇਰੇ ਫੋਨ ਆਇਆ ਕਿ ਸਾਡੀ ਭੈਣ ਏਦਾਂ ਨਹੀਂ ਰਹੀ।
ਹੂੰ।
ਸਾਨੂੰ ਕੋਈ ਦੱਸਣ ਵੀ ਨਹੀਂ ਦੇਣਾ, ਬਾਡੀ ਵਿਖਾਉਂਦੇ ਹਜੇ।
ਹੂੰ।
ਬਸ ਇੰਨਾ ਹੀ ਹੈ ਕਿ ਉਹਦੇ ਸਹੁਰੇ ਉਹਨੂੰ ਤੰਗ ਕਰਦੇ ਸੀ।
ਉਹਨੇ ਘਰ ਕਦੀ ਦੱਸਿਆ ਸੀ ਕੁਝ ਕਿ ਉਹਦੇ ਨਾਲ ਸਹੁਰੇ ਪਰਿਵਾਰ ਕੀ ਕਰ ਰਿਹਾ?
ਨਹੀਂ, ਸਾਨੂੰ ਤੇ ਕੁਝ ਵੀ ਨਹੀਂ ਦੱਸਿਆ ਉਹਨੇ।
ਹੂੰ।
ਸਾਨੂੰ ਬਸ ਕੱਲ ਪਰਸੋਂ ਦੀ ਇਮੋਸ਼ਨਲ ਜੀ ਰਹਿਣ ਦੀ। ਉਹਨੂੰ ਪੁੱਛਿਆ ਹੀ ਚਾਚੀ ਨੇ ਕਿ ਕੀ ਹੋਇਆ ਵਾ, ਉਹ ਕਹਿੰਦੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ ਦੱਸਦੇ। ਉਹਨੂੰ ਇੰਨਾ ਮੈਂਟਲੀ ਟਾਰਚਰ ਕੀਤਾ ਸੀ।
ਤੁਹਾਨੂੰ ਕੀ ਲੱਗ ਰਿਹਾ ਕਿ ਕੁੜੀ ਨੇ ਤੰਗ ਹੋ ਕੇ ਸੁਸਾਈਡ ਕੀਤਾ ਜਾਂ ਉਸ ਨੂੰ ਮਾਰਿਆ ਗਿਆ?
ਨਹੀਂ, ਉਹਨੂੰ ਮਾਰਿਆ ਗਿਆ ਹੈ।
ਮਾਰਿਆ ਗਿਆ।
ਉਹਦੇ 'ਚ ਇੰਨੀ ਹਿੰਮਤ ਹੀ ਨਹੀਂ ਆ, ਉਹ ਇੰਨੀ ਜ਼ਿਆਦਾ ਭੋਲੀ ਆ।
ਹੂੰ। ਪੁਲਿਸ ਪ੍ਰਸ਼ਾਸਨ ਤੱਕ ਗੱਲ ਪਹੁੰਚਾਈ ਹੈ ਇਸ ਬਾਰੇ?
ਹਾਂਜੀ।
ਮੰਗ ਕੀ ਕਰਦੇ ਮੈਡਮ ਹੁਣ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਸਾਹਿਬ, ਤੁਸੀਂ ਇੱਥੇ ਮੌਕੇ ਤੇ ਪਹੁੰਚੇ, ਕੀ ਸਾਰੀ ਗੱਲਬਾਤ ਹੋਈ ਹੈ?
ਇੱਕ 22 ਸਾਲ ਦੀ ਲੜਕੀ ਹੈ ਜੀ, ਅਨਮੋਲਦੀਪ ਕੌਰ, ਤੇ ਜਿਸ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਆ, ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਹੈ, ਜਿਸ ਦੀ ਸਟ੍ਰੈਂਗੂਲੇਸ਼ਨ ਕਾਰਨ ਜਿਹੜੀ ਹੈ ਜਿਹੜੀ ਡੈਥ ਹੋ ਗਈ ਹੈ।
ਜੀ।
ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਅਜੇ ਵਿਜ਼ਿਟ ਕਰਨਾ ਹੈ। ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ, ਉਸ ਅਨੁਸਾਰ ਜਿਹੜੀ ਅਗਲੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸਰ, ਤੁਸੀਂ ਹੁਣੇ ਬੋਡੀ ਵੇਖੀ ਹੈ, ਬੋਡੀ ਤੇ ਕੋਈ ਚੋਟ ਦਾ ਨਿਸ਼ਾਨ ਜਾਂ ਕੁਛ ਏਦਾਂ ਦਾ?
ਗਰਦਨ ਤੇ ਉਹਦੇ ਨਿਸ਼ਾਨ ਹੈਗਾ ਜੀ ਉਹ, ਬਾਕੀ ਉਹ ਦੇਖਦੇ, ਸਾਰੀ ਤਫਤੀਸ਼ ਕਰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹਦੀ ਮੌਤ ਹੋਈ ਹੈ। ਮੌਕਾ ਅਜੇ ਦੇਖਣਾ ਹੈ।
ਸਰ, ਹੁਣ ਤੱਕ ਪਰਿਵਾਰ ਵੱਲੋਂ ਕੀ ਬਿਆਨ ਲਿਖਵਾਇਆ ਗਿਆ?
ਅਜੇ ਜੀ ਬਿਆਨ ਲੈਣੇ ਆ ਜੀ ਪਰਿਵਾਰ ਦੇ। ਅਜੇ ਤੇ ਪਰਿਵਾਰ ਨੇ ਵੀ ਬੋਡੀ ਅਜੇ ਹੁਣੇ ਦੇਖਣ ਜਾ ਰਹੇ ਆ। ਤੇ ਜੋ ਵੀ ਪਰਿਵਾਰ ਦੇ ਬਿਆਨ ਹੋਣਗੇ, ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸਰ, ਪਰਿਵਾਰ ਕਿੱਥੋਂ ਦਾ ਸੀ?
ਤੇ ਲੁਧਿਆਣੇ ਦੇ ਰਹਿਣ ਵਾਲੇ ਆ ਜੀ। ਹਾਂ, ਲੜਕੀ ਦੇ ਪੇਕੇ ਲੁਧਿਆਣੇ ਦੇ।
ਇੱਥੇ ਕਿੱਥੇ ਵਿਆਹੀ ਹੈ?
ਇੱਥੇ ਜਿਹੜਾ ਮੰਦਰ ਵਾਲੇ ਬਾਜ਼ਾਰ 'ਚ ਲੜਕੀ ਜਿਹੜੀ 1 ਸਾਲ ਕਰੀਬ ਹੋਇਆ ਸੀ ਉਹਦੀ ਸ਼ਾਦੀ ਹੋਈ ਨੂੰ ਜੀ।
ਸਰ, ਹੁਣ ਜਿਹੜੇ ਲੜਕਾ ਉਹ ਭੱਜਿਆ?
ਦੇਖ ਰਹੇ ਹਾਂ ਜੀ, ਅਜੇ ਅਸੀਂ ਮੌਕਾ ਵਿਜ਼ਿਟ ਕਰਨ ਜਾ ਰਹੇ ਹਾਂ, ਮੌਕੇ ਤੇ ਕੀ ਹਾਲਾਤ ਨੇ ਤੇ ਕਿੰਨਾ ਹਾਲਾਤਾਂ 'ਚ ਮੌਤ ਹੋਈ, ਸਾਰੇ ਉਹਦੀ ਪੜਤਾਲ ਕੀਤੀ ਜਾਵੇਗੀ।
ਸਰ, ਜਿੱਦਾਂ ਪਰਿਵਾਰ ਵੱਲੋਂ ਸਸੁਰਾਲ ਦੇ ਉੱਪਰ ਆਰੋਪ ਲਗਾ ਰਹੇ ਆ, ਉਸ ਬਾਰੇ ਕੁਝ ਪਤਾ ਲੱਗਾ?
ਜੋ ਵੀ ਬਿਆਨ ਕਲਮਬੰਦ ਕਰਾਉਣਗੇ ਜੀ, ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਜੀ।